ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel RohitPallviTalks ਤੇ। ਜਿੱਦਾਂ ਕਿ ਆਪਾਂ ਪਿਛਲੇ ਕੁਝ ਦਿਨਾਂ ਤੋਂ ਇੰਸਟਾ, YouTube, Facebook ਤੇ ਇੱਕ ਹੀ news ਦੇਖਦੇ ਆਂਦੇ ਪਏ ਹਾਂ, ਹਨਾ, ਕਿ 21 ਸਾਲਾਂ ਜਸ਼ਨਪ੍ਰੀਤ ਸਿੰਘ ਨੇ ਟਰੱਕ ਹਾਦਸਾ ਕੀਤਾ। ਉਹ ਟਰੱਕ ਹਾਦਸੇ ਦੇ ਵਿੱਚ 3 ਲੋਕਾਂ ਦੀ ਜਾਨ ਗਈ ਤੇ 4 ਲੋਕੀ ਜ਼ਖਮੀ ਆ, ਹਨਾ। ਇਹ ਟਰੱਕ ਹਾਦਸੇ ਨੇ ਕਾਫੀ ਪੰਜਾਬੀ ਕਮਿਊਨਿਟੀ ਜਾਂ ਇੰਡੀਅਨ ਜਿਹੜੇ ਟਰੱਕ ਡਰਾਈਵਰ ਆ ਉਹਨਾਂ ਦੀ ਕਮਿਊਨਿਟੀ ਨੂੰ ਡੇਂਜਰ 'ਚ ਪਾ ਤਾ ਜਾਂ ਉਹਨਾਂ ਦੀ ਜੋਬ ਨੂੰ ਡੇਂਜਰ 'ਚ ਪਾ ਤਾ।
ਨਹੀਂ ਬਿਲਕੁਲ, ਜਿੱਦਾਂ ਕਿ ਹੁਣ ਆਪਾਂ ਜਾਣਦੇ ਹਾਂ ਪਿਛਲੇ ਕੁਝ ਦਿਨਾਂ ਤੋਂ ਖਬਰ ਚੱਲਦੀ ਪਈ ਹੈ ਵੀ ਇੱਕ ਆਪਣੇ ਪੰਜਾਬੀ ਬਾਈ ਨੇ, ਜਸ਼ਨਪ੍ਰੀਤ ਨਾਂ ਦੇ ਬਾਈ ਨੇ ਵੀ ਮਤਲਬ 21 ਸਾਲਾ ਮੁੰਡੇ ਨੇ ਵੀ ਇੱਕ ਟਰੱਕ ਹਾਦਸਾ ਕਰ ਦਿੱਤਾ, ਜਿਹਦੇ ਵਿੱਚ 3 ਬੰਦੇ ਮਰ ਗਏ ਵੀ ਕਾਈਂਡ ਆਫ ਲਗਾ ਲਓ ਵੀ ਜਾਂ ਰੱਬ ਨੂੰ ਪਿਆਰੇ ਹੋ ਗਏ ਤਾਂ 4 ਜਣੇ ਜ਼ਖਮੀ ਹੋਏ। ਨੋ ਡਾਊਟ ਤੁਹਾਡੀ ਮੈਂ ਹੈ ਨਾ ਵੀ ਉਸ ਤੋਂ ਬਾਅਦ ਵੀ ਇਹ ਹਾਦਸੇ ਨੇ ਕਿਤੇ ਨਾ ਕਿਤੇ ਵੀ ਆਪਣੇ ਸਾਰੇ ਪੰਜਾਬੀ ਭਾਈਚਾਰੇ ਨੂੰ ਜਾਂ ਦੇਸੀ ਇੰਡੀਅਨ ਭਾਈਚਾਰੇ ਨੂੰ ਕਿਤੇ ਨਾ ਕਿਤੇ ਸਖਤੇ ਵਿੱਚ ਤਾਂ ਜ਼ਰੂਰ ਪਾ ਦਿੱਤਾ। ਕਿਉਂ ਵੀ ਹਾਂ ਵੀ ਹਰ ਕੋਈ ਸਾਡੇ ਵੱਲ ਦੂਜੇ ਤਰੀਕੇ ਨਾਲ ਦੇਖੀ ਜਾਣ ਡਿਆ ਪਿਆ ਅਤੇ ਉਹ ਸਾਨੂੰ ਕਿਤੇ ਨਾ ਕਿਤੇ ਵੀ ਥੋੜ੍ਹਾ ਜਿਹਾ ਗਲਤ ਤਰੀਕੇ ਨਾਲ ਦੇਖਦੇ ਪਏ।
ਜਿੱਦਾਂ ਆਪਾਂ ਪਿਛਲੇ ਕੁਛ ਟਾਈਮ ਪਹਿਲਾਂ ਉਹ ਬਾਈ ਹਰਜਿੰਦਰ ਸਿੰਘ ਨੇ ਹੈ ਨਾ ਹਾਦਸਾ ਕੀਤਾ ਤੇ ਹੁਣ ਆਹ ਵਾਲਾ ਹਾਦਸਾ ਹੋ ਗਿਆ।
ਹੂੰ ਹੂੰ
ਆਪਾਂ ਨੂੰ ਥੋੜ੍ਹੀ ਜਿਹੀ ਇਹ ਤੋਂ ਸਿੱਖਿਆ ਲੈਣੀ ਚਾਹੀਦੀ ਆ, ਮਤਲਬ ਕਿ ਆਪਾਂ ਜਾਂਦੇ ਹੀ ਉੱਥੇ ਹੈ ਨਾ, ਚਲੋ ਏਜ ਕਿਤੇ ਕਿੰਨੀ ਕੁ ਹੁੰਦੀ ਆ, ਆਪਾਂ 18-20 ਸਾਲ ਦੇ ਹੈ ਨਾ ਸਾਰੇ ਫੋਰਨ ਕੰਟਰੀਜ਼ ਦੇ ਵਿੱਚ ਆ ਜਾਂਦੇ। ਜੇ ਆਪਾਂ ਜਾਂਦੇ ਹੀ ਉੱਥੇ ਉਹ ਕੰਮ ਕਰਨ ਲੱਗ ਜੂਗੇ ਵੀ ਜਿਹੜਾ ਸਾਨੂੰ ਆਉਂਦਾ ਨਹੀਂ। ਜੇ ਆਪਾਂ india ਦੇ ਵਿੱਚ ਗੱਡੀਆਂ, ਮੋਟਰਸਾਈਕਲ ਕੁਛ ਵੀ ਚਲਾਉਂਦੇ ਹਾਂ ਹੈ ਨਾ, ਉਹ ਆਪਣਾ ਸਟੇਅਰਿੰਗ ਜਾਂ ਕਹਿ ਲਓ ਵੀ ਹੈ ਨਾ ਹੋਰ ਸਾਈਡ 'ਤੇ ਹੁੰਦਾ ਆ ਅਤੇ ਉੱਥੇ ਹੋਰ ਸਾਈਡ 'ਤੇ ਆ ਨਾ, ਵੀ ਆਪਾਂ ਐਡੀ ਵੱਡੀ ਚੀਜ਼ ਨੂੰ ਨਾ ਹੱਥ 'ਚ ਲਈਏ ਵੇ, ਜਿਹੜਾ ਕੰਮ ਆਵੇ ਐਡਾ ਵੱਡਾ ਉਹ ਨਾ ਲਈਏ ਵੇ, ਜਦ ਤੱਕ ਅਸੀਂ ਥੋੜ੍ਹੇ ਜਿਹੇ ਮੈਚਿਓਰ ਨਹੀਂ ਹੋ ਜਾਂਦੇ ਜਾਂ ਸਾਨੂੰ ਉੱਥੇ ਐਕਸਪੀਰੀਅੰਸ ਨਹੀਂ ਹੋ ਜਾਂਦਾ ਉਹ ਚੀਜ਼ ਦਾ ਕਿ ਹਾਂ ਵੀ ਕਿੱਦਾਂ ਕੀ ਰੂਲ ਆ ਜਾਂ ਕਿੱਦਾਂ ਚਲਾਉਣੀ ਆ, ਸਾਨੂੰ ਉਹ ਚੀਜ਼ ਦਾ ਐਕਸਪੀਰੀਅੰਸ ਨਹੀਂ ਹੋ ਜਾਂਦਾ ਉਦੋਂ ਤੱਕ ਆਪਾਂ ਨਾ ਉਹ ਕਰੀਏ, ਜਿੰਨਾ ਸਾਡੀ ਵੀ ਜਾਨ ਬਚੇ ਅਤੇ ਦੂਜਿਆਂ ਦੀ ਵੀ ਜਾਨ ਬਚੇ।
ਨਹੀਂ ਬਿਲਕੁਲ, ਜਿੱਥੇ ਆਪਾਂ ਹੁਣ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਇੱਦਾਂ ਯਾਰ ਆਪਾਂ ਜੇ ਵੀ ਕਈ, ਚਲੋ ਮੈਂ ਤਾਂ ਫਿਰ 22 ਸਾਲ ਦੀ ਉਮਰ ਦੇ ਵਿੱਚ ਆਇਆ ਸੀਗਾ, ਵੀ ਕਈ ਵਾਰੀ ਬੰਦਾ 18 19 ਸਾਲ ਦਾ ਵੀ ਆ ਜਾਂਦਾ ਜਾਂ ਜੋ ਕੁਛ ਵੀ ਆ ਹੈ ਨਾ, ਵੀ ਉਸ ਤੋਂ ਬਾਅਦ ਅਸੀਂ ਮੇਕ ਸ਼ੋਰ ਕਰੀਏ ਯਾਰ ਜੇ ਆਪਾਂ ਟਰੱਕ ਚਲਾਉਣ ਲੱਗੇ ਜਾਂ ਕੁਛ ਵੀ ਕਰੀਏ, ਗੱਡੀ ਗੁੱਡੀ ਮਾੜੀ ਮੋਟੀ ਚਲੋ ਠੀਕ ਆ, ਪਰ ਜੇ ਆਪਾਂ ਟਰੱਕ ਚਲਾਉਣ ਲੱਗੇ ਜਾਂ ਕੁਛ ਵੀ ਫਿਰ ਵੀ ਮਾੜਾ ਮੋਟਾ ਉਮਰ ਦਾ ਉਹ ਤਾਂ ਰੱਖੀਏ। ਹੁਣ ਦੇਖੋ ਆ ਬਾਈ ਨੇ 21 ਸਾਲ ਦੀ ਉਮਰ ਦੇ ਵਿੱਚ ਆਹ ਸਾਰਾ ਕੁਛ ਹੋਇਆ ਹੈ ਨਾ, ਵੀ ਕਿੱਡੀ ਉਹਦੀ ਜ਼ਿੰਦਗੀ ਪਈ ਹੈ ਨਾ, ਵੀ ਜਿੰਨੇ ਉਹ ਦੇਖੋ ਕਿੰਨੀ ਛੇਤੀ ਵਿਚਾਰੇ ਨੂੰ ਉਹ ਸਾਰਾ ਸੀਨ ਹੋ ਗਿਆ। ਉਹੀ ਬੰਦਾ ਥੋੜ੍ਹਾ ਤਜਰਬਾ ਲੈ ਕੇ ਉਹੀ ਆਪਾਂ 21 ਥਾਂ 'ਤੇ ਉਹੀ 25 ਸਾਲ ਕਰ ਲਈਏ ਵੀ ਚੱਲ ਮਾੜਾ ਮੋਟਾ ਸਿੱਖ ਲਈਏ, ਮਾੜਾ ਮੋਟਾ ਦੇਖ ਲਈਏ ਅਤੇ ਰੂਲ ਕੀ ਕਹਿੰਦੇ ਆ ਵੀ ਹੈ ਨਾ, ਸਾਰਾ ਕੁਛ ਕੀ ਹੈ। ਪੈਸਾ ਜ਼ਰੂਰੀ ਹੈ ਯਾਰ, ਮੈਂ ਕਹਿੰਦਾ ਪੈਸਾ ਹੀ ਕਮਾਉਣਾ ਸਾਰੀ ਉਮਰ, ਇੱਥੇ ਜੇ ਆ ਗਏ ਨਾ ਹੁਣ ਪੈਸਾ ਹੀ ਕਮਾਉਣਾ, ਪਰ ਥੋੜ੍ਹਾ ਠੰਡੇ ਤਰੀਕੇ ਨਾਲ ਚੱਲ ਲਈਏ ਹੈ ਨਾ, ਵੀ ਉਹ ਥੋੜ੍ਹਾ ਰੁਕ ਲੈਂਦੇ ਵੀ ਆਲੇ ਦੁਆਲੇ ਦੇ ਰੂਲ ਦੇਖ ਲੈਂਦੇ, ਥੋੜ੍ਹੀਆਂ ਬਹੁਤੀਆਂ ਕਲਾਸਾਂ ਲੈ ਕੇ ਵੀ ਸਾਰਾ ਕੁਛ ਉਹ ਹੈ ਨਾ, ਵੀ ਉਸ ਤੋਂ ਕਿਉਂ ਇੱਕ ਆਪਾਂ ਦੇਖੋ ਵੀ ਉੱਤੋਂ ਪੈਸੇ ਕਿੰਨੇ ਕਿੰਨੇ ਪੈਸੇ ਲਾ ਕੇ ਆਉਣ ਡੇ, ਡੋਂਕੀਆਂ ਲਾ ਲਾ ਕੇ ਆਉਣ ਡੇ। ਉਹ ਦੇਖੋ ਸ਼ਾਇਦ ਬਾਈ 2 ਨੰਬਰ ਦੇ ਵਿੱਚ ਵੀ ਸੀ ਕਹਿੰਦੇ ਵੀ ਹੈ ਨਾ, ਵੀ ਥੋੜ੍ਹੇ ਬਹੁਤੇ ਉਹਨੂੰ ਵਰਕ ਪਰਮਿਟ ਜ਼ਰੂਰ ਮਿਲਿਆ ਸੀ, ਪਰ ਉੱਥੋਂ ਹਾਲੇ ਹੋਰ ਕੋਈ ਅਸਾਈਲਮ ਜਾਂ ਕੁਛ ਵੀ ਨਹੀਂ ਲੱਗਾ ਪਿਆ ਸੀ।
ਹੂੰ
ਵੀ ਰੈਦਰ ਦੈਨ that ਹੈ ਨਾ, ਵੀ ਆਪਾਂ ਥੋੜ੍ਹਾ ਜਿਹਾ ਦੇਖ ਲਈਏ ਵੀ ਇੱਥੇ ਕੀ ਸੀਨ ਚੱਲਦਾ ਪਿਆ, ਕੀ ਨਹੀਂ ਚੱਲਦਾ ਪਿਆ, ਸੜਕਾਂ ਦਾ ਕੀ ਹਿਸਾਬ ਕਿਤਾਬ ਆ, ਵੀ ਸਾਰਾ ਕੁਛ ਕੀ ਹੈ ਨਾ, ਵੀ ਆਪਾਂ ਡਿਸਪਲਿਨ ਨਾਲ ਥੋੜ੍ਹਾ ਜਿਹਾ ਚੱਲੀਏ, ਥੋੜ੍ਹਾ ਦੇਖ ਕੇ ਚੱਲੀਏ, ਥੋੜ੍ਹੀ ਲੈ ਲਈਏ ਸਿਖਲਾਈ ਲੈ ਲਈਏ, ਫਿਰ ਆਪਾਂ ਕਰ ਲਈਏ।
ਟਰੰਪ ਤਾਂ ਆਲਰੇਡੀ ਜਿੱਦਾਂ indians ਦੇ ਖਿਲਾਫ ਹੋਇਆ ਪਿਆ ਆ, ਹੈ ਨਾ। ਆਪਾਂ ਉੱਤੋਂ ਦੀ ਇੱਦਾਂ ਦੇ ਕੰਮ ਕਰੀ ਜਾਂਦੇ ਹਾਂ ਨਾ।
ਹੂੰ
ਉਹ ਜਿੱਦਾਂ ਇਲੀਗਲ ਆਇਆ ਸੀਗਾ ਵੀ ਸੁਣਨ 'ਚ ਆਉਂਦਾ ਵੀ ਉਹਨੇ ਡਰੱਗਸ ਵੀ ਲਈਆਂ ਸੀਗੀਆਂ ਜਾਂ ਡਰਿੰਕ ਵੀ ਕੀਤੀ ਸੀ, ਇਹ ਸਾਨੂੰ ਨਹੀਂ ਪਤਾ ਵੀ ਉਹਨੇ ਕੀਤਾ ਸੀ ਜਾਂ ਨਹੀਂ ਕੀਤਾ ਸੀ, ਹੈ ਨਾ।
ਹੂੰ ਹੂੰ
ਪਰ ਆਪਾਂ ਮਤਲਬ ਕਿ ਉਹ ਦੇਖ ਕੇ ਤਾਂ ਕਰੀਏ ਵੀ ਹਾਂ ਕਿਹੜਾ ਕੰਮ ਸਾਡੇ ਲਈ ਸੈਟਲ ਆਵੇ। ਹੁਣ ਮੈਨੂੰ ਉੱਥੇ ਦੇ ਲਾਇਸੈਂਸ ਪੋਲਿਸੀ ਦਾ ਨਹੀਂ ਪਤਾ। ਹੁਣ ਕਈ ਜਗ੍ਹਾ ਆਪਾਂ ਲਾ ਲਈਏ ਦੁਬਈ ਦੇ ਵਿੱਚ, ਹੈ ਨਾ, ਵੀ ਕਾਫੀ ਚੀਜ਼ਾਂ ਉਹ ਕਰਨੀਆਂ ਪੈਂਦੀਆਂ, ਪਹਿਲਾਂ ਮੌਕ ਟੈਸਟ ਕਲੀਅਰ ਕਰਨਾ ਪੈਂਦਾ, ਤਿੰਨ ਚਾਰ ਟੈਸਟ ਹੋਰ ਕਲੀਅਰ ਕਰਨੇ ਪੈਂਦੇ, ਤਾਂ ਜਾ ਕੇ ਉੱਥੇ ਟਰੱਕ ਦਾ ਜਾਂ ਗੱਡੀ ਦਾ ਲਾਇਸੈਂਸ ਮਿਲਦਾ ਆ ਆਪਣੇ indians ਨੂੰ, ਹੈ ਨਾ। ਵੀ australia ਦੇ ਵਿੱਚ ਵੀ ਇੱਦਾਂ ਹੀ ਆ, ਫਿਰ ਪਹਿਲਾਂ 18 ਸਾਲ ਦੀ ਉਮਰ 'ਤੇ ਲਰਨਿੰਗ ਮਿਲਦਾ, ਫਿਰ ਦੂਜਾ ਪੀ ਲਾਇਸੈਂਸ ਮਿਲਦਾ ਆ, ਹੈ ਨਾ, ਫਿਰ ਜਾ ਕੇ ਆਪਾਂ ਨੂੰ ਟਰੱਕ ਦਾ ਅੱਗੇ ਦੀ ਅੱਗੇ ਜਾ ਕੇ ਮਿਲਦਾ। ਇੰਨਾ ਸੌਖਾ ਨਹੀਂ ਮਿਲਦਾ।
ਹੂੰ
ਉਹ ਬਾਈ ਦਾ ਸਾਨੂੰ ਪਤਾ ਨਹੀਂ ਵੀ ਉਹਨੇ ਵੀ ਕਿਹੜੇ ਹਿਸਾਬ ਦੇ ਨਾਲ ਸਿੱਧਾ ਹੀ ਟਰੱਕ ਦਾ ਲੈ ਲਿਆ ਹੋਊਗਾ ਜਾਂ ਕਿੱਦਾਂ ਕਿਹੜੇ ਹਿਸਾਬ ਦੇ ਨਾਲ ਲਿਆ ਹੋਊਗਾ। ਪਰ ਆਪਾਂ ਨੂੰ ਉਹ ਕੰਮ ਨਹੀਂ ਕਰਨਾ ਚਾਹੀਦਾ ਵੀ ਜਿਹਦੇ ਵਿੱਚ ਆਪਾਂ ਪਰਫੈਕਟ ਤਾਂ ਹਰ ਕੋਈ ਨਹੀਂ ਹੁੰਦਾ ਵੀ ਨਾ ਆਪਾਂ ਪਰਫੈਕਟ ਆ ਨਾ ਉਹ ਪਰਫੈਕਟ ਹੋਊਗਾ।
ਹੂੰ
ਪਰ ਜਦ ਤੱਕ ਸਾਨੂੰ ਨਹੀਂ ਹੋ ਜਾਂਦਾ ਵੀ ਹਾਂ ਵੀ ਅਸੀਂ ਚਲਾ ਸਕਦੇ ਹਾਂ ਜਾਂ ਕਿੱਦਾਂ ਆ, ਵੀ ਉਦੋਂ ਤੱਕ ਐਡੀ ਵੱਡੀ ਚੀਜ਼ ਨੂੰ ਨਾ ਹੱਥ ਪਾਈਏ। ਹੁਣ ਉੱਥੇ ਦੇ ਲੋਕ ਵੀ ਸਾਨੂੰ ਦੇਖ ਕੇ ਉਹ ਕਰਦੇ ਆ ਵੀ ਹਾਂ ਵੀ ਇਹ ਕਿੱਥੋਂ ਆ, ਵੀ ਇਹ ਕਿੱਥੋਂ ਆਏ ਪਏ ਆ ਸਾਡੇ ਦੇਸ਼ ਦੇ ਵਿੱਚ, ਸਾਡਾ ਦੇਸ਼ ਖਰਾਬ ਕਰਦੇ ਪਏ ਆ, ਹੈ ਨਾ।
ਘੋੜਾ ਕੁੱਟ ਭਰਦੇ ਆ। ਹੂੰ
ਆਪਾਂ ਕਦੇ ਕੁਛ ਕਰਦੇ, ਕਦੇ ਕੁਛ ਕਰਦੇ ਹਾਂ।
ਹੂੰ। ਨਹੀਂ, ਬਿਲਕੁਲ ਤੁਹਾਡੀ ਮੈਂ ਗੱਲ ਨਾਲ ਸਹਿਮਤ ਹਾਂ ਵੀ ਜਿੱਦਾਂ ਆਪਾਂ ਕਹਿੰਦੇ ਵੀ ਹਾਂ ਵੀ ਟਰੰਪ ਕੱਢਣ ਨੂੰ ਉਹ ਕਰਦਾ ਵੀ ਨੋ ਡਾਊਟ ਵੀ ਜਿੱਦਾਂ ਟਰੰਪ ਜਿਹੜਾ ਨਾ ਉਹ ਸਾਰਿਆਂ ਨੂੰ ਕੱਢਣ ਨੂੰ ਤਿਆਰ ਬੈਠਾ ਪਿਆ ਜਾਂ ਆਪਣੇ ਦੇਸੀਆਂ ਨੂੰ ਕੱਢਣ ਨੂੰ ਤਿਆਰ ਬੈਠਾ ਪਿਆ, ਅਤੇ ਉੱਤੇ ਅਸੀਂ ਵੀ ਬੇਵਕੂਫ ਏਡੇ ਹਾਂ ਵੀ ਅਸੀਂ ਵੀ ਜਾਣ ਨੂੰ ਕਾਹਲੇ ਪਏ ਹਾਂ, ਹੈ ਨਾ। ਵੀ ਆਪਾਂ ਆਰਾਮ ਨਾਲ ਸਹੀ ਤਰੀਕੇ ਨਾਲ ਚੱਲੀਏ, ਉੱਥੇ ਕੀ ਰੂਲ ਆ। ਮੈਂ ਨਹੀਂ ਕਹਿੰਦਾ ਵੀ ਚਲੋ ਠੀਕ ਆ ਵੀ ਜੇ ਉੱਥੇ ਬਾਈ ਨੇ ਜਾ ਕੇ ਸ਼ਾਇਦ ਜਿੱਦਾਂ ਹੁਣ ਬਾਈ ਦੇ ਵਿੱਚ ਗਿਆ ਸੀ, 2-3 ਸਾਲ ਲਈ ਹੋਊਗੀ ਜਾਂ ਜੋ ਕੁਛ ਵੀ ਸਿਖਲਾਈ ਸ਼ਾਇਦ ਲਈ ਵੀ ਹੋਊਗੀ, ਮੈਂ ਨਹੀਂ ਕਹਿੰਦਾ, ਬਟ ਕਿਤੇ ਨਾ ਕਿਤੇ at the end of the ਇਹ ਤਾਂ ਸੋਚਣਾ ਚਾਹੀਦਾ ਯਾਰ 21 ਸਾਲ ਦੀ ਉਮਰ ਕੁਛ ਉਮਰ ਨਹੀਂ ਹੈਗੀ, ਹੈ ਨਾ। ਵੀ ਆਪਾਂ ਦੇਖੋ ਗੱਡੀ ਚਲਾਓ, ਜੋ ਕਰੋ ਉਹ ਕਰੋ, ਥੋੜ੍ਹਾ ਜਿਹਾ ਐਕਸਪੀਰੀਅੰਸ ਲਓ। ਦੇਖੋ ਆਪਾਂ ਸਿੱਧਾ ਟਰੱਕ ਨੂੰ ਹੱਥ ਪਾਉਣ ਡੇ ਆ, ਹੈ ਨਾ ਯਾਰ। ਵੀ ਦੇਖੋ ਬਾਹਰ ਇਕੱਲੇ ਟਰੱਕਾਂ 'ਚ ਹੀ ਪੈਸੇ ਨਹੀਂ ਹੈਗੇ, ਹੈ ਨਾ। ਜਿੱਥੇ ਜੇ ਆਪਾਂ ਹੁਣ ਆਏ ਹਾਂ, ਕੰਮ ਕਰਨ ਆਏ ਹਾਂ, ਸਾਰਾ ਕੁਛ ਕਰਨਾ ਹੈ, ਟਰੱਕ ਵੀ ਚੱਲਣਗੇ, ਰੱਬ ਤੁਹਾਨੂੰ ਟਰੱਕਾਂ ਵਾਲਾ ਵੀ ਬਣਾਊਗਾ, ਹੈ ਨਾ, ਵੀ ਤੁਹਾਡੇ ਵੀ ਚੱਲਦੇ ਹੋਣਗੇ। ਪਰ ਗੱਲ ਕੀ ਹੈ, ਥੋੜ੍ਹਾ ਸਬਰ ਨਾਲ ਚੱਲੀਏ, ਥੋੜ੍ਹਾ ਸਹੀ ਤਰੀਕੇ ਨਾਲ ਚੱਲੀਏ। ਇੱਕ ਹੀ ਦਿਨ 'ਚ ਆਪਾਂ ਤਾਰੇ ਲਾਉਣ ਦੀ ਗੱਲ ਨਾ ਕਰੀਏ, ਇੱਕ ਹੀ ਦਿਨ 'ਚ ਨਾ ਸੋਚ ਲਈਏ ਵੀ ਆਪਾਂ ਸਾਰਾ ਕੁਛ ਅੱਜ ਹੀ ਸਾਰਾ ਕੁਛ ਲੈ ਜਾਣਾ, ਹੈ ਨਾ। ਫਿਰ ਜੇ ਉਸ ਤੋਂ ਬਾਅਦ ਜੇ ਆਪਾਂ ਮਸ਼ੀਨਰੀ ਐਡੀ ਭਾਰੀ ਮਸ਼ੀਨਰੀ ਲੈ ਕੇ ਰੋਡ 'ਤੇ ਚੱਲੇ ਤਾਂ ਥੋੜ੍ਹਾ ਜਿਹਾ ਸਹੀ ਤਰੀਕੇ ਨਾਲ ਚੱਲੀਏ, ਥੋੜ੍ਹਾ ਜਿਹਾ ਧਿਆਨ ਰੱਖੀਏ ਵੀ ਹਾਂ ਵੀ ਕਿਤੇ ਨਾ ਕਿਤੇ ਵੀ ਹਾਂ ਵੀ ਸਾਨੂੰ ਸਾਰੇ ਪਾਸੇ ਧਿਆਨ ਰੱਖਣਾ ਪੈਂਦਾ, ਕਿਉਂ ਬਾਕੀ ਗੱਡੀਆਂ ਚੱਲਦੀਆਂ ਜਾਂ ਜੋ ਕੁਛ ਵੀ ਆ, ਹੈ ਨਾ।
ਬਿਲਕੁਲ।
ਵੀ ਉਹਦੇ ਵਿੱਚ ਦੇਖੋ ਕਿਤੇ ਨਾ ਕਿਤੇ ਫਿਰ ਵੀ ਮਾਲ ਦਾ ਨੁਕਸਾਨ ਆ। ਜਦੋਂ ਟਰੱਕ ਚੱਲਦਾ ਨਾ, ਕਿਤੇ ਨਾ ਕਿਤੇ ਮਾੜੀ ਜਿਹੀ ਅਣਗਹਿਲੀ ਜਿਹੜੀ ਹੈ ਨਾ, ਉਹ ਸਾਡੀ ਜਾਨਾਂ ਦਾ ਵੀ ਨੁਕਸਾਨ ਕਰ ਦਿੰਦੀ ਹੈ। ਅਤੇ ਉਹਦੇ ਨਾਲੋਂ ਕੀ ਹੈ, ਬਿਹਤਰ ਵੀ ਆਪਾਂ ਥੋੜ੍ਹਾ ਧਿਆਨ ਰੱਖੀਏ, ਹੈ ਨਾ, ਟਰੱਕਾਂ ਦਾ ਵੀ ਲਾ ਲਓ ਜਾਂ ਮਤਲਬ ਰੋਡ ਦੇ ਉੱਤੇ ਧਿਆਨ ਰੱਖੀਏ ਵੀ ਆਪਾਂ ਸਾਰੇ ਜਣੇ ਚੱਲਦੇ ਪਏ ਆ ਨਾ।
ਬਿਲਕੁਲ।
ਵੀ ਇਹ ਨਾ ਸੋਚੀਏ ਵੀ ਜਿੱਦਾਂ india ਵਿੱਚ ਆਪਾਂ ਸੋਚਦੇ ਵੀ ਲੈ ਵੀ ਮੇਰੇ ਤੋਂ ਵੱਡੀ ਗੱਡੀ ਆ ਤਾਂ ਵੀ ਹਾਂ ਵੀ ਜਿਹੜਾ ਛੋਟੇ ਵਾਲਾ ਛੋਟੀ ਗੱਡੀ ਵਾਲਾ ਉਹ ਰਾਹ ਦਊਗਾ, ਵੀ ਉਹ ਆਪ ਹੀ ਸਾਈਡ 'ਤੇ ਹੋ ਜਾਊਗਾ, ਮੈਂ ਤਾਂ ਨਹੀਂ ਕਰਦਾ। ਜਦਕਿ ਆਪਾਂ ਇੱਦਾਂ ਹੀ ਆ ਵੀ ਆਪਾਂ ਟਰੱਕ ਚਲਾਉਣ ਡੇ, ਜਿੰਨੀ ਵੱਡੀ ਗੱਡੀ ਨਾ ਓਡੀ ਵੱਡੀ ਜ਼ਿੰਮੇਵਾਰੀ ਆ।
ਬਿਲਕੁਲ, ਸਾਨੂੰ ਮੇਨਲੀ ਡਰਾਈਵਿੰਗ ਕਰਦੇ ਟਾਈਮ ਹੁਣ ਜਿੱਦਾਂ ਕੋਈ ਵੀ ਨਵਾਂ ਬੰਦਾ ਆ, ਮੇਰੇ ਵਰਗੇ ਲਾ ਲਓ ਵੀ ਚਾਹੇ ਕੋਈ ਪੁਰਾਣਾ ਵੀ ਆ, ਹੈ ਨਾ, ਆਪਾਂ ਨੂੰ ਡਰਾਈਵਿੰਗ ਕਰਦੇ ਟਾਈਮ ਅੱਖਾਂ, ਦਿਮਾਗ ਸਾਰਾ ਕੁਛ ਖੋਲ੍ਹ ਕੇ ਚੱਲਣਾ ਪੈਂਦਾ ਆ, ਹੈ ਨਾ।
ਹੂੰ ਹੂੰ
ਵੀ ਆਪਾਂ ਹੁਣ ਦੇਖਦੇ ਹਾਂ indians ਉੱਥੋਂ ਭੱਜਣ ਨੂੰ ਕਾਹਲੇ ਆ ਅਤੇ ਟਰੰਪ ਉੱਥੋਂ ਕੱਢਣ ਨੂੰ ਤਿਆਰ ਆ, ਵੀ ਜਾਂ ਕਿਤੋਂ ਵੀ ਕੋਈ ਵੀ ਕੰਟਰੀ ਆ ਉੱਥੋਂ ਕੱਢਣ ਨੂੰ ਤਿਆਰ ਆ, ਆਪਾਂ ਉੱਥੋਂ ਭੱਜਣ ਨੂੰ ਤਿਆਰ ਆ।
ਹੂੰ ਹੂੰ ਹੂੰ
ਵੀ ਮਤਲਬ ਆਪਾਂ india ਨੂੰ ਉੱਥੇ ਭੱਜੀ ਜਾਂਦੇ ਹਾਂ ਅਤੇ ਉੱਥੋਂ ਜਹਾਜ਼ ਮੁੜ ਮੁੜ ਕੇ india ਜਾਈ ਜਾਂਦੇ ਆ।
ਹੂੰ
ਉਹ ਕਾਹਦੇ ਕਰਕੇ ਜਾਂਦੇ ਆ? ਆਪਣੀਆਂ ਇਹਨਾਂ ਚੀਜ਼ਾਂ ਕਰਕੇ। ਮੈਂ ਇਹ ਨਹੀਂ ਕਹਿੰਦੀ ਹੋਏ ਹਾਂ ਉਹ ਹਰਜਿੰਦਰ ਬਾਈ ਦੀ ਗਲਤੀ ਸੀ ਵੀ ਜਿਹੜੀ ਉਹਨੇ ਟੱਕਰ ਮਾਰੀ, ਜਾਂ ਇਹ ਵਾਲੇ ਬਾਈ ਦੀ ਗਲਤੀ ਆ ਵੀ ਉਹ ਚਲੋ ਟਾਈਮ ਸੀਗਾ ਉਹਨਾਂ ਦਾ ਹੈ ਨਾ ਆਇਆ ਆ।
ਹੂੰ ਬਿਲਕੁਲ ਬਿਲਕੁਲ।
ਬਟ ਜਿਹੜੀਆਂ ਗਲਤੀਆਂ ਆਪਾਂ ਆਪ ਕਰਦੇ ਹਾਂ, ਉਹਨਾਂ ਦਾ ਕੀ?
ਨਹੀਂ ਬਿਲਕੁਲ ਬਿਲਕੁਲ।
ਵੀ ਜਿਹੜੀਆਂ ਆਪਾਂ ਕਈ ਟਾਈਮ ਉੱਥੇ ਹੁਣ ਪਟਾਕੇ, ਪਤਾ ਨਹੀਂ ਕਿਹੜੀ ਜਗ੍ਹਾ ਦੀ ਆਪਾਂ ਵੀਡੀਓ ਦੇਖਦੇ ਹਾਂ, ਉਹ ਪਟਾਕੇ ਚਲਾਉਣ ਲੱਗੇ ਅਤੇ ਉੱਥੇ ਦੀ ਪੁਲਿਸ ਪਾਣੀ ਦੇ ਨਾਲ ਬੁਝਾਉਣ ਲੱਗੀ ਉਹ, ਹੈ ਨਾ।
ਹੂੰ ਹੂੰ ਹੂੰ
ਕਿੱਡੀ ਬੇਵਕੂਫੀ ਆ। ਸਾਰੇ indians ਦਾ ਪਤਾ ਲੱਗਦਾ ਹੈ ਨਾ ਵੀ ਪਤਾ ਲੱਗ ਜਾਂਦਾ ਵੀ ਹਾਂ ਇਹ indians ਆ। ਤੁਸੀਂ ਕੀ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ? ਉੱਥੇ ਦੀਵਾਲੀ ਨੂੰ ਪਟਾਕੇ ਚਲਾਉਂਦੇ ਸੀ।
ਹੂੰ ਹੂੰ
ਪੰਜਾਬ ਤਾਂ ਸਾਡਾ ਡੁੱਬਿਆ ਪਿਆ ਸਾਰਾ, ਖੇਤੀ ਡੁੱਬੀ ਪਈ ਆ, ਅਸੀਂ ਉੱਥੇ ਦਿਖਾਉਂਦੇ ਪਏ ਵੀ ਅਸੀਂ ਪੰਜਾਬੀ ਹਾਂ।
ਹੂੰ
ਇੱਦਾਂ ਦਿਖਾਉਣ ਨਾਲ ਕੋਈ ਫਾਇਦਾ ਨਹੀਂ ਹੁੰਦਾ ਹੈਗਾ।
ਹੂੰ
ਉਹ ਸਾਨੂੰ ਧੱਕੇ ਮਾਰ ਕੇ ਫਿਰ ਬਾਹਰ ਹੀ ਕੱਢਦੇ ਆ।
ਹੂੰ। ਨਹੀਂ, ਨਾਲੇ ਯਾਰ ਜੇ ਆਪਾਂ ਦਿਖਾਉਣਾ ਵੀ ਹੈ ਨਾ ਵੀ ਅਸੀਂ ਪੰਜਾਬੀ ਹਾਂ, ਤਾਂ ਅਸੀਂ ਕੋਈ ਨਾਮ ਉੱਚਾ ਕਰਨ ਵਾਲਾ ਚੀਜ਼ ਕਰੀਏ। ਵੀ ਜਿੱਦਾਂ ਮੈਂ ਇੱਥੇ ਕਈ ਵਾਰੀ ਦੇਖਦਾ ਫਿਰ ਸਿੱਖ ਫੋਰ ਸੁਸਾਇਟੀਆਂ ਜਿਹੜੀਆਂ ਹੈਗੀਆਂ ਨੇ, ਉਹ ਕਈ ਵਾਰੀ ਲੰਗਰ ਲਗਾਉਂਦੀਆਂ ਨੇ, ਹੈ ਨਾ, ਵੀ ਹੋਮਲੈਸ ਲੋਕਾਂ ਨੂੰ, ਵੀ ਸ਼ਨੀ ਐਤਵਾਰ ਉਹਨਾਂ ਦਾ ਟਰੱਕ ਘੁੰਮਦਾ, ਫੂਡ ਖਿਲਾਉਂਦੀਆਂ ਨੇ, ਜੋ ਕੁਛ ਵੀ ਇੱਦਾਂ ਆਪਾਂ ਕਰੀਏ। ਜਾਂ ਜਿੱਦਾਂ ਆਪਣਾ ਹੁਣ ਕੋਰੀਅਰ ਵਾਲਾ ਬਾਈ ਹੋਇਆ ਸੀਗਾ ਵੀ ਜਿਹੜਾ ਹੈ ਨਾ ਵੀ ਕਾਈਂਡ ਆਫ ਵਾਇਰਲ ਹੋਇਆ ਸੀਗਾ, ਵੀ ਜਿਹਨੇ ਮਤਲਬ ਕਿ ਆਪਣਾ ਕੋਰੀਅਰ ਡਿਲੀਵਰ ਕਰਨ ਗਿਆ ਸੀ ਅਤੇ ਮੀਂਹ ਪੈਣ ਲੱਗ ਪਿਆ, ਵੀ ਉਹਨੇ ਚਾਦਰਾਂ ਚੱਕ ਕੇ ਗੋਰੀ 'ਤੇ ਰੱਖੀਆਂ, ਹੈ ਨਾ।
ਹੂੰ ਹੂੰ
ਵੀ ਦੇਖੋ ਕਿਤੇ ਕਿੱਡਾ ਕੁ ਵੱਡਾ ਕੰਮ ਸੀ, ਪਰ ਇੱਕ ਚੰਗਾ ਗੈਸਚਰ ਸੀਗਾ। ਦੇਖੋ ਕਿੰਨੀ ਪ੍ਰਸਿੱਧੀ ਮਿਲੀ ਜਾਂ ਕਿੰਨੇ ਕਿਤੇ ਨਾ ਕਿਤੇ ਉਹ ਹੋਇਆ ਵੀ ਹਾਂ ਵੀ ਲੈ ਪੰਜਾਬੀ ਆਉਂਦੇ ਆ, ਵਧੀਆ ਗੱਲ ਆ। ਜਿੱਦਾਂ ਮੈਂ ਇੱਕ ਵਾਰੀ ਪਹਿਲਾਂ ਵੀ ਦੇਖਿਆ ਸੀਗਾ ਵੀ ਮੇਰੇ ਖਿਆਲ ਨਾਲ 6-7 ਸਾਲ ਹੋ ਗਏ ਨੀਅਰਲੀ, ਵੀ ਜਦੋਂ ਇੱਕ ਵਾਰੀ ਸਰਦਾਰ ਬਾਈ ਨੇ ਇੱਕ ਬੰਦੇ ਦਾ ਇੱਥੇ ਐਕਸੀਡੈਂਟ ਹੋਇਆ ਸੀ ਜਾਂ ਕੁੜੀ ਦਾ ਸ਼ਾਇਦ ਸੀਗਾ ਸੀ, ਅਤੇ ਉਹਦੇ ਲਈ ਆਪਣੀ ਪੱਗ ਲਾ ਕੇ ਉਹਦੇ ਮਤਲਬ ਕਿਤੇ ਨਾ ਕਿਤੇ ਜਿਹੜਾ ਉਹਦਾ ਵਾਊਂਡ ਸੀ ਜਾਂ ਜ਼ਖਮ ਸੀਗਾ, ਉਹਦੇ ਉੱਤੇ ਉਹਨੂੰ ਢੱਕਿਆ ਪਿਆ ਸੀਗਾ ਟੱਕ ਨੂੰ, ਵੀ ਇਹ ਖੂਨ ਘੱਟ ਤੋਂ ਘੱਟ ਨਿਕਲੇ, ਹੈ ਨਾ।
ਹੂੰ
ਦੇਖੋ ਕਿੰਨੇ ਲੋਕਾਂ ਦੇ ਵਿੱਚ ਉਹ ਪ੍ਰਸ਼ੰਸਾ ਸਾਡੀ ਹੋਈ ਸੀਗੀ। ਹੁਣ ਦੇਖੋ ਚਾਹੇ ਹਰਜਿੰਦਰ ਬਾਈ ਦੀ ਲਾ ਲਓ ਜਾਂ ਜੋ ਕੁਛ ਵੀ ਹੈ ਨਾ, ਵੀ ਉਸ ਤੋਂ ਬਾਅਦ ਦੇਖੋ ਉਹ ਐਕਸੀਡੈਂਟ ਹੋਇਆ, ਸਾਨੂੰ ਵੀ ਦੁੱਖ ਆ, ਵਾਕਿਆ ਦੁੱਖ ਆ ਵੀ ਕਿਉਂ ਕਿਤੇ ਨਾ ਕਿਤੇ ਸਾਨੂੰ ਵੀ ਹਮਦਰਦੀ ਆ ਵੀ ਉਹ ਬਾਈ ਨਾਲ ਵੀ ਚਲੋ ਵੀ ਉਹਨੂੰ ਘੱਟ ਉਹ ਮਿਲਣਾ ਚਾਹੀਦਾ ਜਾਂ ਮਤਲਬ ਕਿਤੇ ਨਾ ਕਿਤੇ ਉਹਨੂੰ ਮਾਫ਼ ਕੀਤਾ ਜਾਣਾ ਚਾਹੀਦਾ, ਹੈ ਨਾ। ਇਹ ਬਾਈ ਨਾਲ ਵੀ ਸਾਡੀ ਹਮਦਰਦੀ ਆ, ਪਰ ਗੱਲ ਕੀ ਆ ਵੀ ਦੇਖੋ ਹੁਣ ਕਿੰਨੀ ਕੁ ਦੇਰ ਹਮਦਰਦੀਆਂ ਕਰਾਂਗੇ, ਕਿੰਨੀ ਦੇਰ ਪਟੀਸ਼ਨਾਂ ਪਾਵਾਂਗੇ, ਹੈ ਨਾ। ਵੀ ਆਪਾਂ ਨੂੰ ਸਗੋਂ ਆਪ ਸਿੱਖਿਆ ਲੈਣੀ ਚਾਹੀਦੀ ਆ ਵੀ ਦੂਜੇ ਦੀ ਗਲਤੀ ਤੋਂ ਸਿੱਖਣਾ ਚਾਹੀਦਾ ਵੀ ਹਾਂ ਵੀ ਆਪਾਂ ਉਹ ਕਾਹਦੇ ਲਈ ਇੱਦਾਂ ਸਾਰਾ ਕੁਛ ਕਰਨਾ ਵੀ ਜਿਹਦਾ ਵੀ ਦੂਰਗਾਮੀ ਨਤੀਜੇ ਬੜੇ ਭੈੜੇ ਨਿਕਲਣ।
ਹੂੰ ਹੂੰ। ਜਿੱਦਾਂ ਥੋੜ੍ਹਾ ਟਾਈਮ ਪਹਿਲਾਂ ਸਾਡੇ ਇੱਥੇ australia 'ਚ ਵੀ ਸਾਡੇ ਬਿਲਕੁਲ ਘਰ ਦੇ ਨੇੜੇ ਹੀ ਹੈ ਨਾ ਮਸਟੈਂਗ ਦਾ ਐਕਸੀਡੈਂਟ ਹੋਇਆ ਸੀ, ਬਹੁਤ ਜ਼ਿਆਦਾ ਭਾਰੀ ਐਕਸੀਡੈਂਟ ਹੋਇਆ ਸੀਗਾ।
ਹੂੰ ਹੂੰ
ਮਤਲਬ ਕਿ ਉਹ ਮੁੰਡਾ ਕੁੜੀ ਸੀਗੇ ਦੋਨੇ, ਇਹ ਨਹੀਂ ਸਾਨੂੰ ਪਤਾ ਵੀ ਮਤਲਬ ਕਿ ਹਾਈ ਸਪੀਡ 'ਤੇ ਡਰਾਈਵ ਕਰਦੇ ਸੀ ਜਾਂ ਕਿੱਦਾਂ ਡਰਾਈਵ ਕਰਦੇ ਸੀ।
ਹੂੰ
ਉਹਨਾਂ ਦੀ ਮਤਲਬ ਮਸਟੈਂਗ ਦਾ ਇੰਨਾ ਕੁ ਬੁਰਾ ਹਾਲ ਹੋਇਆ ਪਿਆ ਸੀ ਨਾ ਵੀ ਛੱਡੇ ਗੱਲਾਂ ਤੋਂ।
ਹੂੰ
ਉਹ ਮੁੰਡੇ ਦੀ ਫਿਰ ਵੀ ਜਾਨ ਬਚ ਗਈ ਸੀਗੀ। ਬਾਕੀ ਮੈਨੂੰ ਪਤਾ ਨਹੀਂ ਵੀ ਮੈਂ ਮਤਲਬ ਜਿੱਥੇ ਤੱਕ ਮੈਨੂੰ ਪਤਾ ਮੁੰਡੇ ਦੀ ਜਾਨ ਬਚ ਗਈ ਸੀ, ਪਰ ਕੁੜੀ ਦੀ ਉੱਥੇ ਹੀ ਔਨ the ਪਲੇਸ ਹੀ ਡੈਥ ਹੋ ਗਈ ਸੀਗੀ, ਹੈ ਨਾ, ਵੀ ਕੁੜੀ ਉੱਥੇ ਹੀ ਉਹ ਹੋ ਗਈ ਸੀਗੀ।
ਹੂੰ। ਜਗ੍ਹਾ 'ਤੇ ਡੈਡ। ਹੂੰ ਹੂੰ
ਵੀ ਕਿੱਡੀ ਵੱਡੀ ਹੈ ਨਾ, ਵੀ ਸਾਨੂੰ ਅਸੀਂ ਕਾਹਦੀਆਂ ਫੁਕਰੀਆਂ ਮਾਰਨੀਆਂ ਯਾਰ, ਵੀ ਜਦੋਂ ਸਾਡੀ ਜਾਨ ਹੀ ਨਾ ਰਹੀ ਤਾਂ ਫੁਕਰੀਆਂ ਮਾਰ ਕੇ ਕੀ ਫਾਇਦਾ, ਹੈ ਨਾ?
ਹੂੰ ਹੂੰ ਹੂੰ। ਬਿਲਕੁਲ।
ਵੀ ਜਿਹੜੀ ਨਾਲ ਬੈਠੀ ਆ ਉਹਦੀ ਵੀ ਜਾਨ ਗਈ, ਨਾ ਤੁਹਾਡੀ ਗੱਡੀ ਬਚੀ, ਵੀ ਸਾਨੂੰ ਕੀ ਉਹ ਵੀ ਹਾਈ ਸਪੀਡ ਕਰਕੇ ਵੀ ਅਸੀਂ ਨਾਲ ਪੁਲਿਸ ਨੂੰ ਵੀ ਪਿੱਛੇ ਪਵਾਉਣਾ, ਹੈ ਨਾ, ਆਪਣੀ ਜਾਨ ਵੀ ਖਤਰੇ 'ਚ ਲਿਆਉਣੀ, ਕੀ ਫਾਇਦਾ ਉਹਨਾਂ ਚੀਜ਼ਾਂ ਦਾ ਵੀ ਜਿਹੜੀ ਲੋਕਾਂ ਦੀ ਨਿਗਾਹ 'ਚ ਅਸੀਂ ਗੰਦੇ ਤਰੀਕੇ ਨਾਲ ਆਈਏ।
ਹੂੰ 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 ਹੂੰ। ਨਹੀਂ, ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਵੀ ਜਿੱਦਾਂ ਮੈਂ ਹੁਣ ਕੁਛ ਕੁ 2-3 ਦਿਨ ਪਹਿਲਾਂ ਦੀ ਗੱਲ ਆ ਵੀ ਚਲੋ ਹੁਣ ਵੀ ਚਲੋ ਬਾਕੀ ਕਿਤੇ ਨਾ ਕਿਤੇ ਮੈਂ ਇੱਕ ਬਾਈ ਦੀ ਨੰਬਰ ਪਲੇਟ ਪੜ੍ਹੀ ਤਬਾਹੀ, ਹੈ ਨਾ, ਵੀ ਉਹ ਤੋਂ ਵੀ ਮਸਟੈਂਗ ਸੀ। ਮੈਂ ਨਹੀਂ ਕਹਿੰਦਾ ਮਸਟੈਂਗ ਤੋਂ ਕਿਹਨੂੰ ਪ੍ਰੋਬਲਮ ਯਾਰ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ, ਵਧੀਆ ਤੁਸੀਂ ਮਸਟੈਂਗਾਂ ਛੱਡ ਕੇ ਸ਼ੈਲਬੀਆਂ ਲਓ, ਤੁਸੀਂ ਜੀ ਵੈਗਨ ਲਓ, ਸਾਰਾ ਕੁਛ ਲਓ, ਹੈ ਨਾ। But at the end of the day ਦੇਖੋ ਹੁਣ ਤਬਾਹੀ, ਹੁਣ ਉਹ ਵੀ ਬਾਈ ਦੀ ਮਸਟੈਂਗ ਹੀ ਸੀ ਤਬਾਹੀ। ਉਹ ਤਬਾਹੀ ਕਈ ਵਾਰੀ ਇਹ ਵੀ ਹੋ ਜਾਂਦਾ ਨਾ ਵੀ ਨੰਬਰ ਪਲੇਟ ਹੀ ਨਿਕਲੀ ਵੀ ਤਬਾਹੀ ਜਿਹੜੀ ਤੁਸੀਂ ਕਿਸੇ ਹੋਰ ਦੀ ਜ਼ਿੰਦਗੀ ਜਾਂ ਕਿਸੇ ਹੋਰ ਨੂੰ ਦਿਖਾਉਣ ਲਈ ਤਬਾਹੀ ਲਿਖਾਇਆ ਹੁੰਦਾ ਨਾ, ਉਹ ਕਈ ਵਾਰੀ ਤੁਹਾਡੀ ਜ਼ਿੰਦਗੀ 'ਚ ਹੀ ਤਬਾਹੀ ਕਰ ਦਿੰਦੀ ਹੈ, ਹੈ ਨਾ। ਹੁਣ ਮੈਂ ਦੱਬੇ ਮੁਰਦੇ ਨਹੀਂ ਖੜਨਾ ਚਾਹੁੰਦਾ, ਜਿੱਦਾਂ ਤੁਹਾਡੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਵੀ ਉਹ ਬਾਈ ਨੇ ਦੇਖੋ ਵੀ ਹੈ ਨਾ ਵੀ ਕਿੱਡਾ ਵੱਡਾ ਲੈਸਨ ਸੀਗਾ, ਕਿੱਡੀ ਵੱਡੀ ਉਹ ਪਾਈ ਵੀ ਕੀ ਸਪੀਡਾਂ ਕਰਕੇ ਜਾਂ ਆਪਾਂ ਕੀ ਕਰਕੇ ਵੀ ਹੈ ਨਾ ਵੀ ਕੀ ਲੈ ਲੈਣਾ ਜਾਂ ਕੀ ਦਿਖਾ ਦੇਣਾ।
ਬਿਲਕੁਲ।
ਯਾਰ ਅਸੀਂ ਇਕੱਲੇ ਥੋੜ੍ਹੀ ਅਮੀਰ ਹਾਂ ਜਾਂ ਅਸੀਂ ਇਕੱਲੇ ਥੋੜ੍ਹੀ ਹੈਗੇ ਵੀ ਜਿਹਨਾਂ ਕੋਲ ਸਾਰਾ ਕੁਛ ਆ।
ਦੁਨੀਆ ਪਰੇ ਤੋਂ ਪਰੇ ਪਈ ਹੈ ਨਾ, ਵੀ ਜਿਹਨੂੰ ਕਿਹਨੂੰ ਦਿਖਾਉਣਾ, ਵੀ ਕਿਹਨੂੰ ਇੰਪ੍ਰੈਸ ਕਰਨਾ, ਵੀ ਹੈ ਨਾ। ਵੀ ਤੁਹਾਨੂੰ ਲੱਗਦਾ ਵੀ ਦੁਨੀਆ ਤੁਹਾਡੇ ਤੋਂ ਇੰਪ੍ਰੈਸ ਹੁੰਦੀ ਹੋਊਗੀ ਜੇ ਤੁਹਾਡੇ ਤੋਂ ਗੱਡੀ ਵੱਡੀ ਆ, ਜਾਂ ਤੁਹਾਡੇ ਤੋਂ ਗੱਡਾ ਕਾਈਂਡ ਕੁਛ ਵੀ ਵੱਡਾ ਹੈ, ਜਾਂ ਘਰ ਵੱਡਾ ਆ, ਵੀ ਪੈਸਾ ਹੀ ਪੈਸਾ ਆ, ਤਾਂ ਤੁਹਾਨੂੰ ਲੱਗਦਾ ਵੀ ਦੁਨੀਆ ਇਸ ਤੋਂ ਇੰਪ੍ਰੈਸ ਹੁੰਦੀ ਹੈ? ਨਹੀਂ ਭਰਾ, ਉਹ ਚੰਦ ਚਾਰ ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ। ਬੰਦਾ ਫੇਰ ਹੀ ਜਾ ਕੇ ਇੰਪ੍ਰੈਸ ਹੁੰਦਾ ਜਾਂ ਫੇਰ ਜਾ ਕੇ ਉਹਨੂੰ ਲੱਗਦਾ ਵੀ ਦੁਕਾਨ, ਮਤਲਬ ਜਦੋਂ ਬੰਦਾ ਬੋਲਦਾ ਜਾਂ ਉਹਦੇ ਨਾਲ ਰਹਿੰਦਾ, ਹੁਣ ਫੇਰ ਜੇ ਪਤਾ ਲੱਗ ਜਾਂਦਾ ਵੀ ਨਹੀਂ, ਇਹ ਤੇ ਇਕੱਲਾ ਪੈਸਾ ਹੈਵੀ ਆ, ਹਾਵੀ ਆ, ਵੀ ਇਹਦੇ ਪੱਲੇ ਕੱਖ ਨਹੀਂ ਹੈਗਾ, ਤਾਂ ਬੰਦਾ ਆਪਣੇ ਆਪ ਪਰੇ ਹੋ ਜਾਂਦਾ।
ਉਹੀ ਮਤਲਬ ਕਿ ਉੱਚੀ ਦੁਕਾਨ ਫੀਕਾ ਪਕਵਾਨ ਵੀ ਜਦੋਂ ਸਾਡੀਆਂ ਮਤਲਬ ਕਿ ਅਸੀਂ ਦਿਖਾਈਏ ਕੁਛ ਹੋਰ ਵੀ ਸਾਡੇ 'ਚ ਹੋਵੇ ਕੁਛ ਵੀ ਨਾ, ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈਗਾ ਵੀ ਹੈ ਨਾ।
ਕਾਈਂਡ ਆਫ। ਹੂੰ ਹੂੰ
ਆਪਾਂ ਇਹਨਾਂ ਦੀ ਨਿਗਾਹ 'ਚ ਗੰਦੇ ਤਰੀਕੇ ਨਾਲ ਆਉਂਦੇ ਹਾਂ। ਹੁਣ ਨੰਬਰ ਪਲੇਟਾਂ ਦਾ ਆਪਾਂ ਕਈ ਵੇਲੇ ਗੱਲ ਕਰਦੇ ਹੁੰਦੇ ਹਾਂ ਵੀ ਹਾਂ, ਨੰਬਰ ਪਲੇਟਾਂ 'ਤੇ ਇਹਨੇ ਲਿਖਾਇਆ ਤਾਂ ਹੈਗਾ, ਕਿਸੇ ਨੇ ਅਸਲਾ, ਕਿਸੇ ਨੇ ਤਬਾਹੀ, ਕਿਸੇ ਨੇ ਸਪੇਰਾ, ਕਿਸੇ ਨੇ ਕੁਛ ਹੈ ਨਾ, ਪਰ ਜਿਹੜੇ ਗੋਰੇ ਆ ਉਹਨਾਂ ਨੂੰ ਇਹਨਾਂ ਦਾ ਰੀਅਲ ਮਤਲਬ ਨਹੀਂ ਪਤਾ।
ਹੂੰ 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 ਹੂੰ।
ਜਦੋਂ ਉਹਨਾਂ ਨੂੰ ਰੀਅਲ ਮਤਲਬ ਪਤਾ ਲੱਗ ਗਿਆ, ਉਹਨਾਂ ਨੇ ਸਾਡੇ ਤੋਂ ਉਹ ਕਰਨਾ ਵੀ ਹਾਂ ਵੀ ਇਹ ਕਿੱਥੋਂ ਆ ਗਏ ਆ ਸਾਡੇ ਦੇਸ਼ ਦੇ ਵਿੱਚ ਇੱਦਾਂ ਦੇ ਲੋਕ ਹੈ ਨਾ, ਵੀ ਜਿਹੜੇ ਆਪਣੇ ਆਪ ਨੂੰ ਉਹ ਸਮਝਦੇ ਆ ਵੀ ਗੈਂਗਸਟਰ ਸਮਝਦੇ ਆ ਜਾਂ ਕੁਛ ਹੋਰ ਸਮਝਦੇ ਆ, ਵੀ ਇਹ ਕਿੱਥੋਂ ਆ ਗਏ ਇਹ ਲੋਕ ਹੈ ਨਾ।
ਹੋਰ ਕਾਰ ਕਰਨ ਆਪਣੀ। ਹੂੰ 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 ਹੂੰ
ਵੀ ਆਪਾਂ ਨੂੰ ਉਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਹੁਣ ਸਾਨੂੰ ਬਾਈ ਦੇ ਨਾਲ ਬਹੁਤ ਜ਼ਿਆਦਾ ਹਮਦਰਦੀ ਆ ਹੈ ਨਾ, ਉਹਦੇ ਪੇਰੈਂਟਸ ਦੇ ਨਾਲ ਵੀ ਹੈਗੀ ਆ, ਵੀ ਚਲੋ ਘਰਦਿਆਂ ਦਾ ਕਿਤੇ ਕਿੰਨੇ 21 ਸਾਲ ਦੀ ਉਮਰ ਕਿੰਨੀ ਕੁ ਹੁੰਦੀ ਆ, ਉਹਦੀ ਬਹੁਤ ਉਮਰ ਪਈ ਸੀ ਪੈਸਾ ਕਮਾਉਣ ਨੂੰ ਜਾਂ ਦੁਨੀਆ 'ਤੇ ਬਹੁਤ ਕੁਛ ਦੇਖਣ ਨੂੰ ਹੈ ਨਾ।
ਹੂੰ ਹੂੰ
ਕਿ 21 ਸਾਲਾਂ ਦਾ ਬੱਚਾ ਕੁਛ ਨਹੀਂ ਹੁੰਦਾ ਹੈਗਾ, ਜਾਂ ਮੁੰਡਾ ਕਹਿ ਲਓ ਵੀ ਕੁਛ ਨਹੀਂ ਹੁੰਦਾ ਹੈਗਾ ਨਾ।
ਹੂੰ ਹੂੰ
ਉਹਦੇ ਘਰਦਿਆਂ ਨੂੰ ਵੀ ਉਹਦਾ ਕਿੰਨਾ ਹੋਊਗਾ ਵੀ ਘਰਦੇ ਹੁਣ ਪਿੱਛੇ ਤੜਫਦੇ ਪਏ ਆ ਹੈ ਨਾ।
ਹੂੰ ਹੂੰ।
ਪਹਿਲਾਂ ਉਹ ਤੜਫਦੇ ਹੋਊਗੇ ਵੀ ਜਦੋਂ ਡੋਂਕੀ ਲਾ ਕੇ ਗਿਆ ਹੋਊਗਾ, ਰਸਤੇ 'ਚ ਵੀ ਉਹਨੂੰ ਟਾਈਮ ਲੱਗਿਆ ਹੋਣਾ ਵੀ ਪਹੁੰਚ ਵੀ ਸਾਡਾ ਮੁੰਡਾ ਪਹੁੰਚੂ।
ਵੀ ਪਹੁੰਚ ਜੇ। ਹੂੰ
ਹੁਣ ਜਦੋਂ ਉਹ ਪਹੁੰਚਿਆ ਹੀ ਸੀਗਾ ਤਾਂ ਉਹਨੇ ਜਾਂਦੇ ਨੇ ਮੈਨੂੰ ਲੱਗਦਾ ਟਰੱਕ ਫੜ ਲਿਆ ਹੈ ਨਾ।
ਹੂੰ
ਵੀ ਇਹ ਮੈਨੂੰ ਨਹੀਂ ਪਤਾ ਫੜਿਆ ਜਾਂਦੇ ਨੇ ਜਾਂ ਕਿੱਦਾਂ, ਜਾਂ ਉਹਨੂੰ ਗਏ ਨੂੰ ਕਿੰਨਾ ਟਾਈਮ ਹੋਇਆ ਹੈ ਨਾ, ਉਹ ਆਪਾਂ ਨੂੰ ਕੁਛ ਨਹੀਂ ਹੈਗਾ। ਪਰ ਘਰਦਿਆਂ ਨੇ ਮਤਲਬ ਕਿ ਉਹਨੂੰ ਸੁੱਖ ਲਈ ਭੇਜਿਆ ਸੀਗਾ, ਪਰ ਉਹਨਾਂ 'ਤੇ ਹੋਰ ਦੁੱਖ ਦਾ ਪਹਾੜ ਟੁੱਟਿਆ ਇਹ ਹੈ ਨਾ।
ਹੂੰ
ਵੀ ਹੁਣ ਸਾਨੂੰ ਨਹੀਂ ਪਤਾ ਉੱਧਰਲੀ ਸਰਕਾਰ ਕੀ ਕਰੂਗੀ ਉਹਦੇ ਨਾਲ ਕੀ ਨਹੀਂ ਹੈ ਨਾ।
ਹੂੰ
ਆਪਾਂ ਚਲੋ ਪਹਿਲਾਂ ਜਦੋਂ ਪਟੀਸ਼ਨ ਸਾਈਨ ਹੋਏ ਸੀਗੇ, ਆਪਾਂ ਵੀ ਕੀਤੇ ਸੀਗੇ ਹੈ ਨਾ, ਵੀ ਆਪਾਂ ਵੀ ਉਹਦੀ ਹੈਲਪ ਕੀਤੀ ਸੀ ਹਰਜਿੰਦਰ ਬਾਈ ਦੀ ਹੈ ਨਾ, ਪਰ ਉਹ ਹਾਲੇ ਤੱਕ ਨਹੀਂ ਉਹ ਕਸਟਡੀ 'ਚੋਂ ਨਿਕਲਿਆ, ਮਤਲਬ ਜੇਲ੍ਹ 'ਚੋਂ ਹਾਲੇ ਵੀ ਉਹਨੂੰ ਜੇਲ੍ਹ 'ਚ ਰੱਖਿਆ ਆ, ਅਤੇ ਇਹਦੇ ਨਾਲ ਵੀ ਸਾਨੂੰ ਨਹੀਂ ਪਤਾ ਕੀ ਹੋਊਗਾ।
ਹੂੰ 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 ਹੂੰ
ਇਸ ਕਰਕੇ ਆਪਾਂ ਸਬਕ ਲਈਏ ਵੀ ਉਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੈਗਾ ਵੀ ਜਿਹੜੀਆਂ ਆਪਾਂ ਕਰਦੇ ਪਏ ਹਾਂ ਹੈ ਨਾ।
ਹੂੰ
ਵੀ ਜਦ ਤੱਕ ਆਪਾਂ ਨੂੰ ਐਕਸਪੀਰੀਅੰਸ ਨਹੀਂ ਹੈਗਾ, ਆਪਾਂ ਪੂਰੇ ਤਰ੍ਹਾਂ ਮੈਚਿਓਰ ਨਹੀਂ ਹੋ ਜਾਂਦੇ, ਉਦੋਂ ਤੱਕ ਉਹ ਚੀਜ਼ਾਂ ਨਾ ਕਰੀਏ।
ਹੂੰ। ਨਹੀਂ ਬਿਲਕੁਲ, ਜਦ ਤੱਕ ਮੈਚੁਰ ਨਹੀਂ ਹੁੰਦੇ ਨਾ, ਆਪਣਾ ਐਕਸਪੀਰੀਅੰਸ ਨਹੀਂ ਹੁੰਦਾ, ਵੱਡੀ ਗੱਡੀ ਕਦੇ ਫੜਨੀ ਨਹੀਂ ਚਾਹੀਦੀ ਭਰਾ। ਵੀ ਜਿੱਡੀ ਵੱਡੀ ਗੱਡੀ ਓਡੇ ਉਹੀ ਗੱਡੀ ਗੱਲ ਆ ਵੀ ਓਡਾ ਵੱਡਾ ਰੌਲਾ ਹੈ ਨਾ। ਵੀ ਤੁਸੀਂ ਆਰਾਮ ਨਾਲ ਠੀਕ ਆ ਵੀ ਤੁਸੀਂ ਚਲਾਓ ਜਾਂ ਜੋ ਕੁਛ ਵੀ ਆ, ਆਪਾਂ ਨੂੰ ਪਤਾ ਲੱਗਦਾ ਪਿਆ ਵੀ ਹੈ ਨਾ। ਸਗੋਂ ਸਾਨੂੰ ਹੁਣ ਚਾਹੀਦਾ ਵੀ ਆਪਾਂ ਲੋਕ ਹੀ ਰਹਿ ਲਈਏ ਹੈ ਨਾ। ਪਹਿਲਾਂ ਕੀ ਹੁੰਦਾ ਸੀ 2013-14 ਤੱਕ ਜਦੋਂ ਆਪਾਂ ਆਏ ਸੀ, ਉਸ ਨਾਲ ਵੀ ਹੁੰਦਾ ਸੀ ਸਾਰਾ ਕੁਛ, ਪਰ ਬਹੁਤ ਘੱਟ ਲੈਵਲ 'ਤੇ ਹੁੰਦਾ ਸੀ, ਕਿਉਂਕਿ ਅਸੀਂ ਬਹੁਤ ਘੱਟ ਲੋਕ ਜਿਹੜੇ ਸੀਗੇ ਉਹ ਬਾਹਰ ਆਏ ਪਏ ਸੀਗੇ। ਹੁਣ ਆਪਾਂ ਦੇਖੋ ਵੀ ਕਿੰਨੇ ਦੇਸੀ ਆਪਾਂ ਬਾਹਰ ਹੋ ਗਏ ਹਾਂ। ਮੈਂ ਨਹੀਂ ਕਹਿੰਦਾ ਵੀ ਸਗੋਂ ਤਰੱਕੀ ਕਰਨ ਦਾ ਹੱਕ ਸਾਰਿਆਂ ਨੂੰ ਆ, ਸਗੋਂ ਆਪਾਂ ਨੂੰ ਇਸੇ ਕਰਕੇ ਛੱਡ ਕੇ ਆਏ ਨਾ ਵੀ ਇਹ ਮੁਲਕ ਵਧੀਆ ਨੇ, ਵੀ ਜਿੰਨੇ ਜ਼ਿਆਦਾ ਲੋਕ ਨੇ ਤਾਂ ਉਹਨਾਂ ਵਿੱਚ ਗੱਲ ਕੀ ਆ, ਆਪਣੀ ਗਿਣਤੀ ਜਿਹੜੀ ਆ ਨਾ ਦੂਜਿਆਂ ਦੀ ਵੱਧ ਆਈ ਜਾਂਦੀ ਪਈ, ਸ਼ੋਸ਼ੇ ਪੰਥੀਆਂ ਵਾਲਿਆਂ ਦੀ ਜਾਂ ਫੋਕਿਆਂ ਉਹ ਰੌਲੇ ਰੱਪਿਆਂ ਵਾਲਿਆਂ ਦੀ ਹੈ ਨਾ। ਵੀ ਉਹ ਜੋ ਕੁਛ ਵੀ ਸੜਕ ਦੇ ਉੱਤੇ ਜਾ ਕੇ ਜਾਂ ਸੜਕ ਦੇ ਉੱਤੇ ਕਿਸੇ ਬੰਦੇ ਨੂੰ ਬੰਦਾ ਨਹੀਂ ਸਮਝਦੇ, ਉਹਨਾਂ ਨੂੰ ਲੱਗਦਾ ਵੀ ਲੈ ਵੀ ਮੈਨੂੰ ਵੱਡੀ ਗੱਡੀ ਮਿਲ ਗਈ ਹੈ ਅਤੇ ਇਸ ਕਰਕੇ ਸਾਰੇ ਜਣੇ ਮੈਨੂੰ ਰਾਹ ਦੇਣ। ਵੀ ਨਹੀਂ ਭਰਾ, ਸੜਕ ਸਾਰਿਆਂ ਦੀ ਆ, ਹਰ ਇੱਕ ਨੇ ਵਾਰੀ ਵਾਰੀ ਸਿਰ ਨਿਕਲਣਾ ਹੈ ਨਾ। ਵੀ ਕਿਉਂ ਆਪਾਂ ਬਿਨਾਂ ਗੱਲ ਤੋਂ ਬੇਵਕੂਫੀਆਂ ਕਰਨੀਆਂ ਜਾਂ ਕਿਉਂ ਇੱਦਾਂ ਕਰਨਾ।
ਵੀ ਇਹ ਸਾਰੀਆਂ ਸਰਕਾਰਾਂ ਸਾਡੇ ਖਿਲਾਫ ਹੋਣ ਡੀਆਂ। ਹੁਣ ਜਿੱਦਾਂ ਇੱਥੇ ਵੀ ਟਰੰਪ ਆ ਕੇ ਗਿਆ, ਜੋ ਬਾਕੀ ਦੇਸ਼ਾਂ ਦੇ ਵਿੱਚ ਜਾ ਜਾ ਕੇ ਕਹਿਣ ਡਿਆ ਵੀ ਇਮੀਗ੍ਰੈਂਟਸ ਨੂੰ ਬਾਹਰ ਕੱਢੋ, ਤਾਂ ਅਸੀਂ ਜ਼ਰੂਰ ਨਜ਼ਰਾਂ ਦੇ ਵਿੱਚ ਆਉਣਾ।
ਹੂੰ।
ਜੇ ਆਉਣਾ ਹੀ ਹੈ ਤਾਂ ਆਪਾਂ ਕੁਛ ਚੰਗੇ ਤਰੀਕੇ ਨਾਲ ਆਈਏ।
ਹੋਰ ਆਪਾਂ ਨਜ਼ਰਾਂ 'ਚ ਆਉਂਦੇ ਹਾਂ ਨਾ, ਕਦੇ ਕੋਲਸ ਦੇ ਬਾਹਰ ਇੱਥੇ ਗਰੋਸਰੀ ਸਟੋਰਸ ਆ, ਉਹਨਾਂ ਦੇ ਬਾਹਰ ਆਪਾਂ ਡਾਂਡੀਆ ਖੇਡਣ ਲੱਗੇ ਹੁੰਦੇ ਹਾਂ, ਵੀ ਡਾਂਡੀਆ ਖੇਡਣ ਉਹਨਾਂ ਨੇ ਪਲੇਸਿਸ ਬਣਾਈਆਂ ਆ, ਵੀ ਸਾਨੂੰ ਜ਼ਿਆਦਾ ਹੀ ਚਾਅ ਆ ਨਵਰਾਤਰੇ ਦਾ, ਸਾਨੂੰ ਵੀ ਹੈਗਾ ਵੀ ਚਲੋ ਸਾਡਾ ਵੀ ਧਰਮ ਆ ਹੈ ਨਾ, ਪਰ ਇਹ ਚੀਜ਼ ਦੇ ਆਪਾਂ ਬਿਲਕੁਲ ਖਿਲਾਫ ਆ ਕਿ ਹਾਂ ਅਸੀਂ ਕੋਲਸ ਦੇ ਬਾਹਰ ਜਾ ਕੇ ਡਾਂਡੀਆ ਖੇਡੀਏ।
ਹੂੰ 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 ਹੂੰ
ਨਹੀਂ, ਜਦੋਂ ਉਹਨਾਂ ਨੇ ਜਗ੍ਹਾ ਬਣਾਈ ਆ, ਮੰਦਰ ਬਣਾਏ ਆ, ਉੱਥੇ ਖੇਡੋ। ਕਿਉਂ ਆਪਾਂ ਦੂਜਿਆਂ ਨੂੰ ਤੰਗ ਕਰਦੇ ਪਏ ਆ ਨਾ? ਉੱਥੇ ਕਿੰਨੇ ਲੋਕਾਂ ਨੇ ਆਉਣਾ, ਸਿਰਫ ਆਪਾਂ ਦੇਸੀ ਤਾਂ ਨਹੀਂ ਹੈਗੇ ਉੱਥੇ, ਉੱਥੇ ਗੋਰਿਆਂ ਨੇ ਵੀ ਆਉਣਾ, ਹੋਰ ਆਪਣੇ ਕਿੰਨੇ ਲੋਕ ਆ ਉਹਨਾਂ ਨੇ ਵੀ ਆਉਣਾ।
ਹੂੰ ਹੂੰ ਹੂੰ
ਅਗਲੇ ਦੇਖ ਕੇ ਸਾਨੂੰ ਸਗੋਂ ਹੱਸਦੇ ਆ ਵੀ ਕੀ ਪਾਗਲ ਬਣਾਈ ਜਾਂਦੇ ਲੋਕਾਂ ਨੂੰ ਜਾਂ ਆਪ ਪਾਗਲ ਆ ਨਾ।
ਹੂੰ ਹੂੰ ਨਹੀਂ ਬਿਲਕੁਲ। ਨਹੀਂ ਬਿਲਕੁਲ।
ਵੀ ਹੁਣ ਟਰੰਪ ਇੱਥੇ ਆ ਕੇ ਗਿਆ, ਉਹਨੇ ਕੋਈ ਨਾ ਕੋਈ ਤਾਂ ਹੁਣ ਇੱਥੇ ਵੀ ਸੱਪ ਕੱਢਣਾ ਹੀ ਆ, ਵੀ ਉਹ ਸਾਰੇ ਪਾਸੇ ਜਾ ਕੇ ਕੁਛ ਨਾ ਕੁਛ ਤਾਂ ਖਿਲਾਰਾ ਪਾਉਂਦਾ ਹੀ ਆ, ਵੀ ਇੱਥੇ ਵੀ ਸੱਪ ਨਿਕਲੂਗਾ ਹੀ ਕੋਈ ਨਾ ਕੋਈ, ਹੈ ਨਾ।
ਹੂੰ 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 ਹੂੰ
ਵੀ ਦੇਸ ਉਹ ਸਿਰਫ ਉਹ ਮਾਈਗ੍ਰੈਂਟਸ ਦੇ ਖਿਲਾਫ ਆਵੇ, ਹਾਂ ਜਿਹੜੇ ਮਾਈਗ੍ਰੈਂਟਸ ਸਾਰੇ ਨਹੀਂ, ਸਿਰਫ indians ਵੀ ਖਾਸ ਤੌਰ 'ਤੇ ਹੈ ਨਾ।
ਖਾਸ ਤੌਰ 'ਤੇ indians.
ਮਾਈਗ੍ਰੈਂਟਸ ਤਾਂ ਬਹੁਤ ਜਗ੍ਹਾ ਤੋਂ ਹੁਣ ਵੱਖ ਵੱਖ ਦੇਸ਼ਾਂ 'ਚੋਂ ਆਏ ਆ, ਪਰ indians ਦੇ ਖਿਲਾਫ ਆ ਕਿ indians ਨੂੰ ਕਿੱਦਾਂ ਕੱਢਿਆ ਜਾਵੇ ਸਾਡੇ ਦੇਸ਼ ਤੋਂ।
ਹੂੰ ਹੂੰ
ਹੁਣ ਜਿੱਦਾਂ ਉਹ ਕਹਿੰਦੇ ਆ ਵੀ ਉਹਨੇ ਡਰਿੰਕ ਕੀਤੀ ਸੀਗੀ ਜਾਂ ਕਿੱਦਾਂ ਸੀਗਾ ਹੈ ਨਾ, ਉਹ ਉੱਧਰਲੀ ਪੁਲਿਸ ਨੇ ਕਿਹਾ।
ਹੂੰ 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 ਹੂੰ
ਟਰੰਪ ਤਾਂ ਅੱਗੇ ਸਾਨੂੰ ਕੱਢਣ ਲਈ ਤਿਆਰ ਆ, ਵੀ ਸਾਨੂੰ ਨਹੀਂ ਪਤਾ ਉਹ ਝੂਠ ਬੋਲਦੇ ਪਏ ਆ ਕਿ ਨਹੀਂ, ਉਹਨੇ ਤਾਂ ਕਹਿਣਾ ਆ, ਸਿਰਫ ਮੂੰਹੋਂ ਬੋਲਣਾ। ਆਪਾਂ ਉਹਦੇ ਪਿੱਛੇ ਲੱਗ ਕੇ ਨਾ ਐਵੇਂ ਉਹੀ ਪੱਟੀ ਜਾਈਏ, ਅਗਲੇ ਦੀ ਮਿੱਟੀ ਵੀ ਪਲੀਤ ਨਾ ਕਰੀ ਜਾਈਏ ਹੈ ਨਾ।
ਹੂੰ
ਵੀ ਸਾਨੂੰ ਨਹੀਂ ਪਤਾ ਉਹਦੇ ਪਿੱਛੇ ਸੱਚ ਕੀ ਆ, ਕੀ ਪਤਾ ਉਹਨੇ ਜ਼ਿਆਦਾ ਵਿਚਾਰੇ ਨੇ ਲੌਂਗ ਡਰਾਈਵ ਕੀਤੀ ਹੋਵੇ ਹੈ ਨਾ, ਜਾਂ ਗੇੜਾ ਜ਼ਿਆਦਾ ਲੰਬਾ ਹੋਵੇ, ਉਹਨੂੰ ਨੀਂਦ ਆਈ ਹੋਵੇ, ਬੰਦੇ ਦੀ ਝਪਕੀ ਲੱਗ ਕੇ ਵੀ ਕਈ ਟਾਈਮ ਇੱਦਾਂ ਦਾ ਹਾਦਸਾ ਹੋ ਜਾਂਦਾ ਆ ਹੈ ਨਾ।
ਹੂੰ ਹੂੰ ਕੁਛ ਵੀ ਹੋ ਸਕਦਾ, ਕੁਛ ਵੀ ਹੋ ਸਕਦਾ।
ਆਪਾਂ ਉਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ ਹੈਗਾ, ਵੀ ਆਪਾਂ ਐਵੇਂ ਆਪਣੇ ਕੋਲੋਂ ਐਸਟੀਮੇਟ ਲਾਈ ਜਾਂਦੇ ਵੀ ਉਹਨੇ ਇੱਦਾਂ ਕੀਤਾ ਸੀ, ਇੱਦਾਂ ਕੀਤਾ ਸੀ, ਵੀ ਚਲੋ ਉਹਨਾਂ ਨੇ ਡੋਪ ਟੈਸਟ ਕੀਤਾ ਹੋਊਗਾ, ਕੁਛ ਆਇਆ ਹੋਊਗਾ, ਇਹ ਆਪਾਂ ਨਹੀਂ ਜਾਣਦੇ, ਵੀ ਜਾਂ ਉਹਨਾਂ ਨੇ ਝੂਠਾ ਹੀ ਐਵੇਂ ਉਹਨੇ 'ਤੇ ਉਹ ਕਰ ਦਿੱਤਾ ਆ ਵੀ ਹਾਂ ਇਹਨੇ ਉਹ ਕੀਤਾ ਸੀ, ਕਿਉਂਕਿ ਉਹ ਸਾਨੂੰ ਕੱਢਣ ਲਈ ਇੱਕਦਮ ਤਿਆਰ ਆ, ਵੀ ਕਿਹੜੀ ਘੜੀ ਵੀ ਉਹਨੇ ਹੁਣ ਪਿੱਛੇ ਕਿੰਨੇ ਜਹਾਜ਼ ਭੇਜੇ ਆ।
ਹੂੰ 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 ਹੁਣ ਵੀ ਭੇਜਿਆ, 55 ਕੁ ਬੰਦੇ ਭੇਜੇ, ਕੱਲ੍ਹ ਕੁ ਪਰਸੋਂ ਭੇਜਿਆ ਉਹਨੂੰ ਦੁਬਾਰਾ ਫਿਰ india, ਫਿਰ ਭੇਜਿਆ।
ਤੇ ਫਿਰ ਇਹੀ ਕੰਮ ਹੋਣੇ ਆ ਜਦੋਂ ਆਪਾਂ ਕਰਨਾ ਇਹ ਕੁਛ ਆ ਨਾ, ਆਪਣੇ ਨਾਲ ਇਹੀ ਕੁਛ ਹੋਣਾ ਆ।
ਫਿਰ ਭੇਜਿਆ। ਫਿਰ ਭੇਜਿਆ।
ਵੀ ਆਪਾਂ ਕਿਉਂ ਇੱਥੇ ਲੋਕ ਹੀ ਰਹੀਏ ਯਾਰ, ਆਪਣੀ ਲਾਈਫ ਆਪਾਂ ਸੈੱਟ ਕਰਨ ਆਏ ਆ, ਵੀ ਕਿੰਨੇ ਜਾਣਿਆਂ ਦੇ ਇੱਥੇ ਸੁਪਨੇ ਪੂਰੇ ਹੋਏ ਆ ਨਾ, ਵੀ ਅੱਧੇ ਕਰਦੇ ਪਏ ਆ, ਕਿੰਨੇ ਜਨਤਾ ਦੇ ਇੱਥੇ ਸੁਪਨੇ ਪੂਰੇ ਹੋਏ ਹੋਊਗੇ।
ਹੂੰ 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 ਹੂੰ
ਆਪਾਂ ਲੋਕ ਹੀ ਰਹਿ ਕੇ ਆਪਣੇ ਸੁਪਨੇ ਪੂਰੇ ਕਰੀਏ ਜੋ ਸਾਡੇ ਸੁਪਨੇ ਆ, ਐਵੇਂ ਆਪਾਂ ਦੂਜਿਆਂ ਦੇ ਨਾਲ ਫਸੀ ਜਾਣਾ ਜਾਂ ਕੁਛ ਹੋਰ।
ਹੂੰ ਹੂੰ
ਫਸਣ ਦਾ ਤਾਂ ਚਲੋ ਨਹੀਂ, ਪਰ ਫਿਰ ਵੀ ਸਰਕਾਰਾਂ ਨਾਲ ਆਪਾਂ ਉਹ ਕਰੀ ਜਾਣਾ ਹੈ ਨਾ, ਵੀ ਨਾ ਆਪਾਂ ਆਪਣੀ ਲਾਈਫ ਜੀਏ।
ਫਸਦੇ ਵੀ ਆ। ਹੂੰ ਨਹੀਂ, ਬਿਲਕੁਲ ਤੁਹਾਡੀ ਮੈਂ ਗੱਲ ਨਾਲ ਸਹਿਮਤ ਹਾਂ। ਮੈਂ ਵੀ ਇਹ ਸੋਚ 99% ਇਹੀ ਮੰਨਦਾ ਵੀ ਉਹ ਬਾਈ ਨੇ ਕੁਛ ਨਹੀਂ ਕੀਤਾ ਹੋਊਗਾ ਵੀ ਹੈ ਨਾ, ਵੀ ਠੀਕ ਆ, ਵੀ ਨੋ ਕਿਉਂ ਵੀ ਚਲੋ ਇੱਕ ਗੁਰਸਿੱਖ ਮੁੰਡਾ, ਅੰਮ੍ਰਿਤਧਾਰੀ ਮੁੰਡਾ, ਚਲੋ ਉਹ ਤੋਂ ਸ਼ਕਲ ਤੋਂ ਵੀ ਇੰਨਾ ਨਹੀਂ ਲੱਗਦਾ ਪਿਆ ਹੈ ਨਾ, ਪਰ ਗੱਲ ਕੀ ਆ ਵੀ ਕਿਤੇ ਨਾ ਕਿਤੇ ਵੀ ਹੈ ਨਾ, ਵੀ ਤੁਸੀਂ ਇਹ ਤਾਂ ਦੇਖੋ ਵੀ ਹੁਣ ਉਹ ਉਹਨਾਂ ਦੀ ਪੁਲਿਸ ਆ, ਉਹ ਸਾਰੇ ਖਿਲਾਫ ਆ ਜਾਂ ਜੋ ਕੁਛ ਵੀ ਆ, ਉਹ ਕਿਸੇ 'ਤੇ ਕੁਛ ਵੀ ਕਰ ਸਕਦੇ ਹੈ ਨਾ, ਵੀ ਉੱਤੋਂ ਟਰੰਪ ਜਿੱਦਾਂ ਦਾ ਹੈਗਾ ਉਹਨੇ ਕਰਵਾ ਵੀ ਸਕਦਾ। ਪਰ ਗੱਲ ਕੀ ਆ ਵੀ ਗਲਤੀ ਤਾਂ ਅਸੀਂ ਕੀਤੀ ਨਾ, ਚਾਂਸ ਅਸੀਂ ਉਹਨੂੰ ਦਿੱਤਾ ਨਾ, ਵੀ ਯਾਰ ਕਈ ਚੀਜ਼ਾਂ ਉਹੀ ਗੱਲਾਂ ਤਜਰਬੇ ਦੇ ਨਾਲ ਆਉਂਦੀਆਂ ਹੈ ਨਾ, ਵੀ ਤੂੰ ਦੇਖ ਟਰੱਕ ਦਾ ਜਿਹੜਾ ਤਜਰਬਾ ਜਾਂ ਜੋ ਕੁਛ, ਮੈਂ ਤੈਨੂੰ ਇਹੀ ਕਹਿੰਦਾ ਰਾਹ ਵੀ ਚੜ੍ਹ ਤੁਸੀਂ ਸਦਕੇ ਚੱਲ, ਪਰ ਬੰਦਾ 24-25 ਸਾਲ ਦਾ ਤਾਂ ਹੋ ਜਾਵੇ, ਉਸ ਤੋਂ ਬਾਅਦ ਕਰਦਾ ਰਹੇ, ਬਥੇਰੀ ਦੁਨੀਆ ਚਲਾਉਂਦੀ ਹੈ ਵੀ ਟਰੱਕ ਚੱਲਦੇ ਨੇ, ਤਾਂ ਹੀ ਕਹਿੰਦੇ ਲਿਖਿਆ ਵੀ ਹੁੰਦਾ ਟਰੱਕਾਂ ਦੇ ਪਿੱਛੇ ਵੀ ਦੁਨੀਆ ਟਰੱਕ ਚੱਲਦੇ ਤਾਂ ਦੇਸ਼ ਚੱਲਦਾ, ਹੈ ਨਾ।
ਬਿਲਕੁਲ।
ਵੀ ਆਪਾਂ ਕਿਤੇ ਨਾ ਕਿਤੇ ਬਹੁਤ ਵੱਡਾ ਭਾਗ ਨਿਭਾਉਂਦੇ ਹਾਂ ਜਾਂ ਜੋ ਕੁਛ ਵੀ ਆ, ਆਪਾਂ ਇਹਨਾਂ ਦੀ ਇਕੋਨਮੀ ਨੂੰ ਬੂਸਟ ਕਰਨ ਦੇ ਲਈ ਜਾਂ ਇਹਨਾਂ ਦੇਸ਼ਾਂ ਨੂੰ ਚਲਾਉਣ ਦੇ ਲਈ ਬਹੁਤ ਬਹੁਤ ਵੱਡਾ ਭਾਗ ਨਿਭਾਉਂਦੇ ਹਾਂ। ਪਰ ਗੱਲ ਕੀ ਆ, ਸਾਡੇ ਵਿੱਚ ਕੁਛ ਕੁ ਲੋਕ ਹੁੰਦੇ ਆ ਵੀ ਜਿਹੜੀ ਥੋੜ੍ਹੀ ਬਹੁਤੀ ਅਣਗਹਿਲੀ, ਥੋੜ੍ਹੀ ਬਹੁਤੀ ਕੀ ਅਣਗਹਿਲੀ ਕਰਦੇ ਨੇ ਜਾਂ ਬਹੁਤਾ ਇੰਨਾ ਧਿਆਨ ਨਹੀਂ ਦਿੰਦੇ, ਉਹਨਾਂ ਕਰਕੇ ਉਹ ਸਾਰਿਆਂ ਦੇ ਸਾਰੇ ਸਾਰੇ ਮਤਲਬ ਉਹ ਟਰੰਪ ਦੇ ਲਾ ਲਓ ਜਾਂ ਸਰਕਾਰਾਂ ਦੇ ਰਡਾਰ 'ਤੇ ਆਉਂਦੇ ਆ। ਅਤੇ ਫਿਰ ਜਿਹਦੇ ਨਾਲ ਕੀ ਆ, ਉਹ ਸਾਡੇ ਤੋਂ ਖਾਰ ਖਾਂਦੇ ਆ, ਕਿਉਂ ਵੀ ਮਤਲਬ ਕਿ ਇੱਕ ਤਾਂ ਅਸੀਂ ਉਹਨਾਂ ਦੀ ਜੋਬਾਂ ਖਾਈ ਜਾਂਦੇ, ਉਹਨਾਂ ਨੂੰ ਲੱਗਦਾ, ਫਿਰ ਉਹਨਾਂ ਨੂੰ ਲੱਗਦਾ ਵੀ ਇੱਥੇ ਦੀ ਇਕੋਨਮੀ ਦੇ ਵਿੱਚ ਆਪਾਂ ਮਤਲਬ ਜਾਂ ਉਹਨਾਂ ਦੇ ਘਰਾਂ ਦੇ ਵਿੱਚ ਆਪਾਂ ਕਬਜ਼ਾ ਕਰੀ ਜਾਂਦੇ ਪਏ ਹਾਂ, ਵੀ ਗੋਰੇ ਘੱਟ ਹੋ ਗਏ ਆ, ਵੀ ਦੇਸੀ ਜ਼ਿਆਦਾ ਹੋ ਗਿਆ, ਉਹ ਸਾਰਾ ਕੁਛ ਉਹ ਕਿਤੇ ਨਾ ਕਿਤੇ ਜੁੜਦੇ।
ਬਿਲਕੁਲ।
ਜਦੋਂ ਫਿਰ ਆਪਾਂ ਇੱਥੋਂ ਇੱਦਾਂ ਦਾ ਕੰਮ ਕਰ ਦਿੰਦੇ ਹਾਂ, ਫਿਰ ਸਗੋਂ ਅਸੀਂ ਇਹ ਸਾਨੂੰ ਹੋਰ ਨਫ਼ਰਤ ਕਰਨ ਲੱਗ ਪੈਂਦੇ ਆ।
ਬਿਲਕੁਲ, ਮੈਂ ਇਹਨਾਂ ਦੀ ਗੱਲ ਦੇ ਨਾਲ ਸਹਿਮਤ ਹਾਂ। ਜੇ ਆਪਾਂ ਆਪਣੀਆਂ ਗਲਤੀਆਂ ਤੋਂ ਸਿੱਖੀ ਜਾਵਾਂਗੇ ਤਾਂ ਜ਼ਿੰਦਗੀ ਬਹੁਤ ਛੋਟੀ ਆ, ਹੈ ਨਾ। ਆਪਾਂ ਗਲਤੀਆਂ ਕਰੀ ਜਾਣੀਆਂ ਅਤੇ ਫਿਰ ਸਿੱਖਣ ਲਈ ਬਹੁਤ ਛੋਟੀ ਜ਼ਿੰਦਗੀ ਹੈ। ਇਸੇ ਕਰਕੇ ਆਪਾਂ ਦੂਜੇ ਦੀ ਜ਼ਿੰਦਗੀ ਤੋਂ ਸਿੱਖੀਏ, ਹੈ ਨਾ।
ਹੂੰ
ਵੀ ਆਪਾਂ ਹੁਣ ਅੱਗੇ ਤੋਂ ਧਿਆਨ ਰੱਖੀਏ ਡਰਾਈਵਿੰਗ ਕਰਦੇ ਟਾਈਮ ਜਾਂ ਕੋਈ ਵੀ ਚੀਜ਼ ਕਰਦੇ ਟਾਈਮ, ਕਿਉਂਕਿ ਇਹਨਾਂ ਸਰਕਾਰਾਂ ਦੀ ਅੱਖ ਸਿਰਫ indians 'ਤੇ ਆ। indians ਵੀ ਕਹਿ ਲਓ, ਪੰਜਾਬੀ ਕਹਿ ਲਓ, ਸਿਰਫ ਇਹਨਾਂ 'ਤੇ ਅੱਖ ਆ ਵੀ। ਇਸ ਕਰਕੇ ਆਪਾਂ ਅੱਗੇ ਤੋਂ ਧਿਆਨ ਰੱਖੀਏ। ਅਤੇ ਹੁਣ ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਾ ਕਰਦੇ ਹੋਏ ਇੱਥੇ ਵੀਡੀਓ the and ਕਰਦੇ ਹਾਂ।
ਹੂੰ।
ਸਤਿ ਸ਼੍ਰੀ ਅਕਾਲ ਜੀ।
ਚਲੋ।